ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਆਪਾਂ ਗੱਲ ਕਰਦੇ ਆ ਵੀ ਜਿਹੜੇ ਜਦੋਂ ਆਪਾਂ ਬਹੁਤ ਜ਼ਿਆਦਾ ਉਦਾਸ ਹੁੰਦੇ ਹਾਂ ਹੈ ਨਾ, ਅਤੇ ਮਨ ਦੇ ਵਿੱਚ ਇੱਕੋ ਗੱਲ ਆਉਂਦੀ ਹੈ ਹੈ ਨਾ, ਕਿ ਜਦੋਂ ਸਾਰੇ ਘਰ ਦੇ ਹੁੰਦੇ ਸੀ, ਜਦੋਂ ਆਪਦੇ ਹੁੰਦੇ ਸੀਗੇ, ਆਪਦੇ ਮਾਂ ਬਾਪ, ਅਤੇ ਉਹਨਾਂ ਨਾਲ ਬੀਤਿਆ ਸਮਾਂ ਬਹੁਤ ਯਾਦ ਆਉਂਦਾ ਹੁੰਦਾ ਹੈ ਨਾ, ਹਰ ਇੱਕ ਬੰਦੇ ਨੂੰ ਹੁੰਦਾ ਹੈ ਨਾ, ਕਿਉਂਕਿ ਜਿਹੜੀਆਂ ਜ ਜ਼ਿੰਦਗੀ ਦੀਆਂ ਮੁਸ਼ਕਲਾਂ ਆਉਂਦੀਆਂ ਜਾਂ ਜੋ ਵੀ ਤੁਹਾਨੂੰ ਮਨ 'ਚ ਟਰਬਲ ਹੁੰਦੇ ਆ ਜਾਂ ਕਿਸੇ ਨਾਲ, ਬਾਕੀ ਸਭ ਤਾਂ ਇੱਦਾਂ ਸੈਲਫਿਸ਼ਨੈਸ ਜ਼ਿਆਦਾ ਆ, ਅਤੇ ਉਦੋਂ ਬੰਦਾ ਯਾਦ ਕਰਦਾ ਕਿ ਕਿੰਨੀ ਕਾਸ਼ ਕਿਤੇ ਉਹ ਸਮਾਂ ਆ ਜੇ, ਕਾਸ਼ ਉਹ ਆ ਜਾਣ ਅਤੇ ਫਿਰ ਆਪਾਂ ਫਿਰ ਤੋਂ ਉਵੇਂ ਐਵੇਂ ਜ਼ਿੰਦਗੀ ਜੀਏ ਹੈ ਨਾ। ਪਰ ਇੱਦਾਂ ਪੋਸੀਬਲ ਨਹੀਂ ਹੁੰਦਾ ਹੁੰਦਾ। ਪਰ ਪਤਾ ਨਹੀਂ ਕਿਉਂ ਹੈ ਨਾ, ਕਈ ਵਾਰੀ ਮਨ ਆਪਣਿਆਂ ਦੀ ਖਿੱਚ, ਜਿਹੜੇ ਦੁਨੀਆ ਤੋਂ ਚਲੇ ਜਾਂਦੇ ਆ, ਲੋਚਦਾ। ਪਤਾ ਵੀ ਹੁੰਦਾ ਵੀ ਉਹਨਾਂ ਨੇ ਨਹੀਂ ਆਉਣਾ, ਪਤਾ ਨਹੀਂ ਇੱਕ ਉਮੀਦ ਦੇ ਸਹਾਰੇ ਲੋਕ ਇੱਦਾਂ ਜੀਂਦੇ ਆ ਵੀ ਚਲੋ ਕਦੀ ਉਹ ਆ ਜਾਊਗੇ। ਕਿੱਥੋਂ ਆਉਣਾ ਹੁੰਦਾ ਹੈ ਨਾ, ਅਤੇ ਦੁਨੀਆ ਚੱਲਦੀ ਐਵੇਂ। ਅਤੇ ਇਨਸਾਫ ਦੀ ਮਤਲਬ ਜਦੋਂ ਅਸੀਂ ਕਿਸੇ ਦੀ ਯਾਦ ਦੇ ਵਿੱਚ ਹੀ ਰਹਿੰਦੇ ਹਾਂ ਤਾਂ ਫਿਰ ਜ਼ਿੰਦਗੀ ਵੀ ਨਹੀਂ ਜੀ ਜਾਂਦੀ, ਕਿਉਂਕਿ ਰੋਟੀ ਵੀ ਖਾਣੀ ਆ। ਜਦੋਂ ਅਸੀਂ ਆਪਣੀ ਜ਼ਿੰਦਗੀ ਜੀਣ ਦਾ ਮਤਲਬ ਮਸਲਾ ਲੱਭਦੇ ਹਾਂ ਕਿ ਕੋਈ ਕਿਵੇਂ ਅਸੀਂ ਕੰਮ ਕਾਰ ਕਰਨਾ ਹੈ, ਕਮਾਉਣਾ ਹੈ ਪੈਸੇ, ਅੱਗੇ ਜ਼ਿੰਦਗੀ ਇੰਨੀ ਮਸਰੂਫ ਹੁੰਦੀ ਹੈ, ਅਤੇ ਉਦੋਂ ਫਿਰ ਅਸੀਂ ਆਪਣੇ ਕੰਮ ਵੱਲ ਧਿਆਨ ਉਦੋਂ ਅਸੀਂ ਫਿਰ ਕੰਮ ਵੱਲ ਧਿਆਨ ਪਾ ਲੈਂਦੇ ਹਾਂ। ਜਦੋਂ ਅਸੀਂ ਕੰਮਾਂ 'ਚ ਉਲਝ ਜਾਂਦੇ ਹਾਂ ਤਾਂ ਲੋਕ ਕਹਿੰਦੇ, ਲੈ ਜੀ ਆਪਣਾ ਦੁਨੀਆ ਤੋਂ ਚਲਾ ਗਿਆ, ਯਾਦ ਨਹੀਂ ਕਰਦੇ। ਅਤੇ ਯਾਦ ਤਾਂ ਹਮੇਸ਼ਾ ਪਲ ਪਲ ਹਰ ਸਮੇਂ 'ਤੇ ਯਾਦ ਆਉਂਦੀ ਹੁੰਦੀ ਹੈ, ਅਤੇ ਪਰ ਕੀ ਕਰੇ ਬੰਦਾ, ਰੋਜ਼ੀ ਰੋਟੀ ਦਾ ਵੀ ਸਵਾਲ ਹੁੰਦਾ ਹੈ ਨਾ, ਅਤੇ ਜੇ ਕਮਾਵਾਂਗੇ ਨਹੀਂ, ਖਾਵਾਂਗੇ ਨਹੀਂ, ਤਾਂ ਫਿਰ ਘਰ ਨਹੀਂ ਚੱਲਦੇ। ਅਤੇ ਘਰ ਚਲਾਉਣ ਵਾਸਤੇ ਬੰਦੇ ਨੂੰ ਸਖਤ ਮਿਹਨਤ ਦੀ ਲੋੜ ਹੁੰਦੀ ਹੈ, ਅਤੇ ਫਿਰ ਮਿਹਨਤ ਤਾਂ ਲਾਉਣੀ ਪੈਂਦੀ ਹੈ। ਜੇ ਬੈਠ ਕੇ ਰੋਈ ਜਾਓ ਤਾਂ ਫਿਰ ਬਣਦਾ ਹੀ ਕੁਛ ਨਹੀਂ ਹੈ ਨਾ। ਅਤੇ ਉੱਠ ਉੱਠ ਕੇ ਜ਼ਿੰਦਗੀ ਜੀਣ, ਇਹੀ ਇੱਕ ਟਰੈਂਡ ਹੈ ਕਿ ਦੁਨੀਆ ਵੱਲ ਦੇਖੋ, ਕਈਆਂ ਦੇ ਲੋਕਾਂ ਦੇ ਕਈ ਮਸਲੇ ਹੁੰਦੇ ਆ ਅਤੇ ਕਈਆਂ ਆਪਣੇ ਪਿਆਰੇ ਉਹਨਾਂ ਦੀ ਲਾਈਫ 'ਚੋਂ ਚਲੇ ਜਾਂਦੇ ਆ, ਅਤੇ ਉਹ ਫਿਰ ਇੱਦਾਂ ਹੀ ਜੀਂਦੇ ਰਹਿੰਦੇ ਆ। ਬਸ ਬੰਦਾ ਕੋਈ ਨਾ ਕੋਈ ਕੰਮ ਕਰਕੇ, ਕੋਈ ਨਾ ਕੋਈ ਇੱਧਰ ਉਹਨਾਂ ਦੀ ਯਾਦ ਵਿੱਚ ਕੁਛ ਨਾ ਕੁਛ ਕਰਕੇ, ਅਤੇ ਫਿਰ ਅਸੀਂ ਕਹਿੰਦੇ ਹਾਂ ਕਿ ਅਸੀਂ ਸੰਤੁਸ਼ਟੀ ਸਾਨੂੰ ਮਿਲ ਗਈ ਕਿ ਸਾਡੇ ਆਪਣਿਆਂ ਲਈ ਅਸੀਂ ਆਹ ਕਰ ਦਿੱਤਾ, ਅਤੇ ਜਾਂ ਕੋਈ ਨਾ ਕੋਈ ਕੰਮ ਉਹਨਾਂ ਦੀ ਯਾਦ ਵਿੱਚ ਕਰ ਦਿਉ ਤਾਂ ਫਿਰ ਸਾਨੂੰ ਬਹੁਤ ਆਪਣਾਪਣ ਜਿਹਾ ਹੀ ਮਹਿਸੂਸ ਹੁੰਦਾ ਅਤੇ ਇੱਦਾਂ ਲੱਗਦਾ ਹੈ ਕਿ ਆਪਾਂ ਦੁਨੀਆ 'ਤੇ ਆਏ ਹਾਂ, ਸਾਡਾ ਵੀ ਕੋਈ ਸੀ, ਅਸੀਂ ਉਹਨਾਂ ਦੀ ਯਾਦ ਮਨਾ ਰਹੇ ਹਾਂ ਅਤੇ ਬੜਾ ਖੁਸ਼ ਹੁੰਦਾ ਮਨ, ਹੈ ਨਾ। ਪਰ ਹਮੇਸ਼ਾ ਤਾਂ ਇੱਦਾਂ ਨਹੀਂ ਹੁੰਦਾ। ਹਮੇਸ਼ਾ ਤੇ ਲੜਾਈ ਝਗੜਾ ਫਸਾਦ ਕਿੰਨੀ ਵਾਰੀ ਵੱਧਦਾ, ਘਰਾਂ ਦੀ ਵੰਡ ਵੰਡਾਈ ਦੇ ਚੱਕਰ ਪੈਂਦੇ ਆ ਅਤੇ ਕਈ ਵਾਰ ਉਹ ਲੋਕ ਤੁਹਾਡੇ ਘਰ 'ਚ ਆਉਂਦੇ ਆ ਜਿਹੜੇ ਪੁਆੜੇ ਪਾ ਕੇ ਚਲੇ ਜਾਂਦੇ ਆ ਅਤੇ ਖੁਦ।